ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਈ ਤਾਜ਼ੀਆਂ ਸੂਈਆਂ ਵੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਪੂ? ਵਧੀਆ
ਵਧੀਆ ਜੀ, ਵਧੀਆ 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 ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਅੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪ ਤਹਿਸੀਲ ਤਪਾ, ਭਦੌੜ, ਨੈਣੇ ਵਾਲਾ ਤੇ ਆਪ ਕੰਡਾ ਬੰਨਾ ਵਿਚਾਲੇ ਜੇ ਪਿੰਡ।
ਹੂੰ ਨੇੜੇ ਪਿੰਡ ਮੋਬਾਈਲ ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਰਾਂ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਆ ਇਹ?
ਇਹਨੂੰ ਹੋ ਗਿਆ ਡੂਢ ਘੰਟਾ, ਜੇਰ ਪਈ ਜਾਂਦੀ ਹੈ।
ਓਕੇ। ਜੇਰ ਲੜ ਤੁਰਿਆ ਵਾ, ਥੋੜੇ ਟਾਈਮ ਤਾਈਂ ਕਰਮਾਂ ਦੀ ਪੈ ਜਾਣੀ।
ਹਾਂ, ਤੇ ਬੱਚੀ ਬਹੁਤ ਚੰਗੀ ਦਿੱਤੀ ਹੈ ਜਿਆਦੇ।
ਬੱਚਾ ਬੱਚੀ ਦਿੱਤੀ ਆ ਹੈ, ਬੱਚੀ ਬੜੀ ਚੰਗੀ ਆ ਬਾਈ, ਬਿਊਟੀ ਚੈੱਕ ਕਰੋ, ਕਮਾਲ ਆ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਹਨਾ।
ਹਾਂ, ਬਹੁਤ ਚੰਗੀ ਬੱਚੀ, ਜਮਾ ਕਾਲੀ। ਹਾਂ, ਕੰਨ ਛੋਟਾ। ਹਾਂ,
ਤੇ ਬੋਲਾ ਬੂਲਾ ਕੱਢਿਆ ਕਿ ਨਹੀਂ ਫਿਰ?
ਬਹੁਤ ਆ ਥੋੜਾ ਜਿਹਾ ਕੱਢਿਆ ਜੀ, ਬੱਚਾ ਜਗਾਤਾ ਤੇ ਕੱਢਤਾ ਢਾਈ ਚਾਰ ਕਿਲੋ ਬੋਲਾ।
ਓਕੇ ਠੀਕ ਆ, ਓਕੇ ਬਾਈ।
ਹੂੰ
ਤੇ ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਚਾਹੀਦਾ ਜੀ ਵੀਹ ਤੋਂ ਬਾਹਰ ਬੂਰ ਜਿਵੇਂ।
ਲੇਵਾ ਬੜਾ ਚੰਗਾ ਹਨਾ, ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਮਾਰ ਦੋ, ਕੋਈ ਚੱਕਰ ਨਹੀਂ।
ਹਾਂ, ਬਸ ਫਿਰ ਧਾਰਾਂ ਹੀ ਮਾਰ ਦਿੰਦੇ, ਫਿਰ ਤੋੜਦੇ ਧਾਰਾਂ ਮਾਰ ਦਿੰਦੇ, ਫਿਰ ਤੋੜਦੇ। ਹੂੰ ਹਾਂ ਜੀ, ਹਾਂ,
ਥਣ ਬਹੁਤ ਚੰਗਾ ਲੱਗਿਆ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਈ, ਕਿਆ ਬਾਤ। ਚਵਾਈ ਬੜੀ ਚੰਗੀ ਹੈ ਨਾ ਬਾਪੂ, ਚੋਣ ਕਰਮ ਵਾਲੀ ਨੂੰ ਇੱਕ ਨੰਬਰ ਲੱਗਿਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ।
ਬਹੁਤ ਚੰਗੀ ਹੈ ਜੀ। ਬੜਾ ਮੋਟਾ ਖਾਣਾ ਜੀ,
ਕਿਆ ਬਾਤ ਆ ਬਈ, ਬਾਹਲੀ ਚੰਗੀ ਚਵਾਈ ਆ, ਨਾਲੇ ਬਾਪੂ ਨੇ ਕੋਈ ਬਹਿ ਕੇ ਨਹੀਂ ਮਾਰੀਆਂ।
ਨਲਕੇ ਵਰਗੀ ਧਾਰ ਹੈ, ਮੈਥੋਂ ਬੈਠਾ ਨਹੀਂ ਜਾਂਦਾ ਗੱਲ।
ਹੂੰ ਇੱਕ ਹਾਂ ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਲੇਵਾ ਮਗਰ ਮੂਹਰਲਾ ਬਾਈ, ਬਰੀਟ ਇੱਕ ਨੰਬਰ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੋਲੋ।
ਧਾਰ ਤਾਂ ਨਲਕੇ ਵਰਗੀ ਹੈ ਜੀ,
ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ, ਕਿਆ ਬਾਤ ਆ ਬਾਈ।
ਬਾਹਲੀ ਚੰਗੀ ਹੈ ਜੀ,
ਬਾਕੀ ਤੋੜ ਕੇ ਦਿਖਾ ਦਿੰਦੇ ਆ ਬਾਈ, ਬਰੀਟ ਇੱਕ ਨੰਬਰ ਆ ਕਿ ਨਹੀਂ ਬਾਪੂ?
ਬਹੁਤ ਚੰਗੀ ਬਹਿ ਦੁੱਧ ਜੀ।
ਮੈਂ ਜਮਾ ਹਾਂ ਮੱਝ ਨਾਲ ਦਾ ਦੁੱਧ ਦੂ ਜਮਾ, ਫੈਂਟ ਫੁੱਲ ਆਊਗੀ, ਗਰਮੀਆਂ ਦਾ ਤੋਹਫਾ, ਜਿਵੇਂ ਮਰਜ਼ੀ ਭੀੜੇ ਥਾਂ ਤੇ, ਜਿਵੇਂ ਮਰਜ਼ੀ ਬਿਨਾਂ ਪੱਖੇ ਤੋਂ ਬੰਨੀ ਫਿਰੋ ਬਈ, ਗਰਮੀ ਨਹੀਂ ਮੰਨਣੀ ਕਰਮਾਂ।
ਮੈਂ ਸਾਂਗੂ ਕੱਢੂਗਾ, ਦੇਊ ਵੀ ਵਧੀਆ।
ਬਰੀਟ ਇੱਕ ਨੰਬਰ, ਤੋਰਾ ਚੈੱਕ ਕਰ ਲਓ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਲੈ ਬਿਊਟੀ ਚੈੱਕ ਕਰੋ ਕਰਮਾਂ ਦੀ, ਕਿਆ ਬਾਤ ਆ। ਬਾਕੀ ਦੋ ਨਗ ਮਿਲ ਜਾਣੇ ਕਿ ਨਹੀਂ ਬਾਪੂ?
ਹਾਂ ਜੀ ਹਾਂ, ਬੱਚੀ ਬਹੁਤ ਚੰਗੀ ਹੈ ਮਗਰ, ਬੱਚੀ ਬਹੁਤ ਚੰਗੀ ਹੈ ਜਿਆਦੇ ਪਾਲਣ ਵਾਲੀ ਬੱਚੀ ਹੈ।
ਕਿਉਂ ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਬਾਈ। ਹੂੰ ਕੀ ਮੁੱਲ ਆ ਬਾਪੂ? ਜਾਇਜ਼ ਜਾਇਜ਼ ਹੀ ਹੋ।
ਮੁੱਲ ਆਪਾਂ ਫੋਨ ਤੇ ਹੀ ਦੱਸ ਦਿਆਂਗੇ। ਹਾਂ, ਮੁੱਲ ਆਪਾਂ ਹਿਸਾਬ ਨਹੀਂ ਕਰਾਂਗੇ, ਅੱਗੇ ਨੂੰ ਹਿਸਾਬ ਚ ਕਰਾਂਗੇ।
ਠੀਕ, ਓਕੇ। ਮੁੱਲ ਬਾਪੂ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਹਿਸਾਬ ਦਾ ਹੀ ਹੋਊ। ਮੁੱਲ ਪਹਿਲਾਂ ਵੀ ਬਾਪੂ ਦੇ ਜਾਇਜ਼ ਹੀ ਹੁੰਦੇ ਆ, ਇਸ ਵਾਰ ਵੀ ਬਾਪੂ ਕਹਿੰਦਾ ਜਾਇਜ਼ ਹੀ ਰੱਖਾਂਗੇ। ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਲੇਵਾ ਬਈ, ਪੰਜ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਬਸ ਜੇਰ ਪਈ ਦੋ ਘੰਟੇ ਤੱਕ ਆ ਜੇਰ ਦਿਖਾ ਦੇ,
ਹੂੰ ਜੇਰ ਦਾ ਲੜ ਤੁਰਿਆ ਵਾ, ਬਸ ਥੋੜੇ ਟਾਈਮ ਤਾਈਂ ਜੇਰ ਪੈ ਜਾਣੀ।
ਬੱਸੀ ਬੁੱਸੀ ਦਿਖਾ ਦੇ ਸਮਾਰ।
ਹਾਂ ਬੱਚੀ ਵੀ ਬਹੁਤ ਚੰਗੀ ਆ।
ਅੱਗੇ ਦੋ ਨੰਬਰ ਤੇ ਬਾਪੂ, ਕਿਹੜਾ ਸੂਆ ਸੂਈ ਆ?
ਸੂਆ ਇਹ ਤੀਜਾ ਹੋ ਜੀ।
ਤੀਜਾ। ਕਦੋਂ ਸੂਈ ਆ ਇਹ?
ਇਹ ਪਰਸੋਂ ਰਾਤ ਨੂੰ।
ਪਰਸੋਂ। ਠੀਕ ਆ। ਬੱਚਾ ਕੀ ਦੇਤਾ?
ਬੱਸਾ ਜੀ।
ਬੱਚਾ ਦੇਤਾ। ਕਿੰਨਾ ਕੁ ਬੋਲਾ ਤਿਆਰ ਆ ਹੁਣ?
ਉਹ ਇਹ ਤਾਂ ਦਸ ਕਿਲੋ ਹੀ ਹੈ।
ਓਕੇ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੇਖੋ, ਦੇ ਸਕਦੇ ਵੀਹ ਦੇ ਨੇੜੇ ਤੇੜੇ।
ਹੂੰ, ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ ਬਾਈ, ਸੂਈ ਸਵਾਈ ਆ, ਕੱਦ ਚੰਗਾ, ਪ੍ਰਿੰਟ ਚੰਗਾ, ਥਣ ਬਹੁਤ ਚੰਗਾ ਬਾਈ, ਕੱਲਾ ਕੱਲਾ ਥਣ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ ਬਾਈ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕਿਆ ਬਾਤ।
ਬਾਕੀ ਮੇਰੇ ਕੋਲ ਤਾਂ ਸੂਈ ਹੈ ਤਾਂ ਬੌਲੀ ਹੈ ਜੀ। ਆਪਾਂ ਇਹਦਾ ਕੀ ਦੱਸਾਂਗੇ, ਵੱਧ ਵੀ ਦੇ ਸਕਦੇ, ਘੱਟ ਵੀ ਦੇ ਸਕਦੇ, ਆਹ ਹੁੰਦਾ ਚੱਕਰ ਜੀ।
ਹੂੰ, ਸਹੀ ਆ, ਘੱਟ ਵੀ ਦੇ ਸਕਦੇ, ਸੇਵਾ ਤੇ ਰਹਿ ਜਾਂਦਾ ਅੱਗੇ।
ਹਾਂ, ਆਪਾਂ ਤਾਂ ਚੋਈ ਹਜੇ ਇੱਕ ਮਨ ਦੂਜਾ ਡੰਗੀ।
ਹੂੰ, ਕੀ ਮੁੱਲ ਆ ਜਾਇਜ਼ ਆ?
ਬਸ ਮੁੱਲ ਫੋਨ ਤੇ ਦੋਨਾਂ ਦੀ ਦੱਸ ਦਿਆਂਗੇ।
ਜਾਇਜ਼ ਹੀ ਹੋਣਗੇ।
ਹਾਂ ਜੀ, ਜਮਾ ਐਨ ਕਰਾਂਗੇ ਵਧੀਆ,
ਓਕੇ, ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ ਬਾਈ।
ਆਪਾਂ ਵੇਚਣ ਵਾਲੇ ਮੁੱਲ ਹੀ ਕਰਾਂਗੇ।
ਲੇਵਾ ਬਹੁਤ ਚੰਗਾ, ਥਣ ਚੰਗਾ, ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਚਵਾਈ ਚਬੂਈ ਕਿਵੇਂ ਆ?
ਚਵਾਈ ਬਹੁਤ ਚੰਗੀ ਜੇ, ਪਤਾ ਮਾਰ ਕੇ ਦਿਖਾਉਂ।
ਠੀਕ ਆ। ਹੂੰ, ਪਿਛਾਂਹ ਤੋਂ ਲੇਵਾ ਦੇਖੋ ਬਈ, ਕਮਾਲ ਦਾ, ਬਹੁਤ ਸੋਹਣਾ ਆਰਡਰ ਤੇ ਕੱਲਾ ਕੱਲਾ ਥਣ ਲੈ, ਪੂਰੀ ਵਿੱਥੀ ਦੇ ਥਣ ਲੈ। ਚਵਾਈ ਦੇਖੋ ਬਈ, ਆਈਂ ਮਾਰਦੇ ਧਾਰਾਂ, ਕੋਈ ਚੱਕਰ ਹੀ ਨਹੀਂ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੁਛ ਨਹੀਂ। ਲੈ ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਕਿ ਨਹੀਂ ਬਾਪੂ?
ਬਾਹਲੀ ਚੰਗੀ ਚਵਾਈ ਹੈ,
ਹੂੰ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਇੱਕ ਨੰਬਰ, ਲੇਵਾ ਇੱਕ ਨੰਬਰ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਠੰਡੀ ਫੁੱਲ ਆ।
ਠੰਡੀ ਠੁੰਡੀ ਪੂਰੀ।
ਤੇ ਨਗ ਸੀ ਬਾਪੂ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।